ਪਾਠ 12, ਸਾਂਝੀ ਕੰਧ, ਸਰਦਾਰ ਸੰਤੋਖ ਸਿੰਘ ਧੀਰ। ਸਾਂਝੀ ਕੰਧ ਸਰਦਾਰ ਸੰਤੋਖ ਸਿੰਘ ਧੀਰ ਜੀ ਦੀ ਬਹੁਤ ਪਿਆਰੀ ਕਹਾਣੀ ਹੈ, ਜੋ ਪੇਂਡੂ ਚੌਗਿਰਦੇ ਵਿੱਚ ਵਾਪਰਦੀ ਹੈ। ਇਸ ਕਹਾਣੀ ਵਿੱਚ ਦੋ ਕਿਸਾਨ ਪਰਿਵਾਰਾਂ ਦੇ ਆਪਸੀ ਰਿਸ਼ਤਿਆਂ ਦੀ ਭਰਾਤਰੀ ਸਾਂਝ ਨੂੰ ਪੇਸ਼ ਕੀਤਾ ਹੈ। ਕਹਾਣੀ ਵਿੱਚ ਇੱਕ ਸਮੱਸਿਆ ਸਾਂਝੀ ਕੰਧ ਦੀ ਹੈ, ਜੋ ਦੋ ਗਵਾਂਢੀਆਂ ਦੇ ਵਿਹੜਿਆਂ ਵਿੱਚ ਉਸਾਰੀ ਜਾ ਰਹੀ ਹੈ। ਕਪੂਰ ਸਿੰਘ ਬਹੁਤ ਹੀ ਮਿਹਨਤ ਕਰਕੇ ਆਪਣੇ ਆਪ ਨੂੰ ਆਪਣੇ ਪੁਰਾਣੇ ਘਰ ਨੂੰ ਮੁੜ ਉਸਾਰਨ ਦੀ ਸਥਿਤੀ ਵਿੱਚ ਪਹੁੰਚ ਗਿਆ ਹੈ, ਪਰ ਹੁਣ ਜਦੋਂ ਸਾਰੀ ਤਿਆਰੀ ਮੁਕੰਮਲ ਹੋ ਗਈ ਹੈ ਤਾਂ ਮਸਲਾ ਉਸ ਕੰਧ ਉੱਪਰ ਆ ਕੇ ਅੜ ਗਿਆ ਹੈ, ਜੋ ਉਸ ਦੇ ਚਾਚੇ ਦੇ ਪੁੱਤਰ ਦਰਬਾਰਾ ਸਿੰਘ ਨਾਲ ਸਾਂਝੀ ਹੈ। ਕਪੂਰ ਸਿੰਘ ਆਰਥਿਕ ਤੰਗੀ ਦਾ ਮਾਰਿਆ ਮਕਾਨ ਬਣਾਉਣ ਲਈ ਸਰਕਾਰੀ ਕਬਜ਼ਾ ਚੁੱਕਣਾ ਚਾਹੁੰਦਾ ਹੈ। ਮਕਾਨ ਬਣਾਉਣਾ ਉਸ ਦੀ ਮਜਬੂਰੀ ਹੈ, ਪਰ ਜਦੋਂ ਉਸ ਨੂੰ ਕਬਜ਼ਾ ਨਹੀਂ ਮਿਲਦਾ ਤਾਂ ਉਹ ਮਕਾਨ ਵਾਸਤੇ ਜ਼ਮੀਨ ਬੈਅ ਕਰਨ ਲਈ ਤਿਆਰ ਹੋ ਜਾਂਦਾ ਹੈ। ਹੁਣ ਜਦੋਂ ਉਹ ਇੱਟਾਂ, ਰੇਤਾ, ਸੀਮੈਂਟ ਦਾ ਪ੍ਰਬੰਧ ਕਰ ਚੁੱਕਦਾ ਹੈ ਤਾਂ ਆਪਣੇ ਚਾਚੇ ਦੇ ਮੁੰਡੇ ਨਾਲ ਸਾਂਝੀ ਕੰਧ ਉਸ ਦੇ ਸਾਹਮਣੇ ਵੱਡਾ ਮਸਲਾ ਬਣ ਜਾਂਦੀ ਹੈ। ਪੁਰਾਣੀ ਕੰਧ ਕੱਚੀ ਹੈ ਤੇ ਡਿੱਗੂ ਡਿੱਗੂ ਕਰਦੀ ਹੈ ਤੇ ਇਸ ਦੇ ਪੱਕੇ ਹੋਣ ਨਾਲ ਦੋਹਾਂ ਘਰਾਂ ਨੂੰ ਸੁੱਖ ਹੋ ਜਾਣਾ ਹੈ। ਉਹ ਦਰਬਾਰੇ ਨੂੰ ਸੁਨੇਹਾ ਵੀ ਘੱਲਦਾ ਹੈ, ਪਰ ਦਰਬਾਰਾ ਉਸ ਦੀ ਗੱਲ ਨੂੰ ਅਣਗੌਲਿਆ ਕਰ ਦਿੰਦਾ ਹੈ। ਅਸਲ ਵਿੱਚ ਉਸ ਨੂੰ ਘਰ ਦੀ ਲੋੜ ਨਹੀਂ। ਕੰਧ ਭਾਵੇਂ ਪੁਰਾਣੀ ਹੈ, ਪਰ ਉਸ ਦਾ ਸਰ ਰਿਹਾ ਹੈ ਤੇ ਇਸ ਲਈ ਉਹ ਕਪੂਰ ਸਿੰਘ ਦੀ ਗੱਲ ਵੱਲ ਧਿਆਨ ਨਹੀਂ ਦਿੰਦਾ। ਕਪੂਰ ਸਿੰਘ ਸਾਂਝੇ ਵਿਅਕਤੀਆਂ ਨੂੰ ਉਸ ਕੋਲ ਭੇਜਦਾ ਹੈ, ਪਰ ਦਰਬਾਰਾ ਸਿੰਘ ਇਸ ਦੀ ਵੀ ਪਰਵਾਹ ਨਹੀਂ ਕਰਦਾ। ਸਾਰਿਆਂ ਦੀ ਸਲਾਹ ਨਾਲ ਕਪੂਰ ਸਿੰਘ ਮਕਾਨ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਉਧਰ ਮਕਾਨ ਦੀ ਉਸਾਰੀ ਸਿਰੇ ਲੱਗਣ ਵਾਲੀ ਹੈ, ਪਰ ਗੱਲ ਸਾਂਝੀ ਕੰਧ ਉੱਪਰ ਆ ਕੇ ਅਟਕ ਜਾਂਦੀ ਹੈ। ਕਪੂਰ ਸਿੰਘ ਪੰਚਾਇਤ ਦਾ ਇਕੱਠ ਕਰਦਾ ਹੈ, ਜਿੱਥੇ ਦਰਬਾਰਾ ਸਿੰਘ ਨੂੰ ਬੁਲਾਇਆ ਜਾਂਦਾ ਹੈ। ਪੰਚਾਇਤ ਵਿੱਚ ਜੋ ਫੈਸਲਾ ਹੁੰਦਾ ਹੈ, ਉਸ ਅਨੁਸਾਰ ਦਰਬਾਰਾ ਸਿੰਘ ਕੰਧ ਦੀ ਉਸਾਰੀ ਲਈ ਸਹਿਮਤ ਹੋ ਜਾਂਦਾ ਹੈ, ਪਰ ਉਸ ਦਾ ਖਰਚਾ ਦੇਣ ਤੋਂ ਇਨਕਾਰ ਕਰ ਦਿੰਦਾ ਹੈ। ਸਾਰਿਆਂ ਦੇ ਸਮਝਾਉਣ ਉੱਪਰ ਉਹ ਅੱਧ ਤੋਂ ਘੱਟ ਰੁਪਏ ਦੇਣੇ ਤਾਂ ਮੰਨ ਜਾਂਦਾ ਹੈ, ਪਰ ਇਸ ਨੂੰ ਪੰਚਾਇਤ ਵਾਲੇ ਦੋ ਕਿਸ਼ਤਾਂ ਵਿੱਚ ਦੇਣੇ ਮਨਵਾ ਲੈਂਦੇ ਹਨ। ਅਗਲੇ ਦਿਨ ਪੰਚਾਇਤ ਦੀ ਹਾਜ਼ਰੀ ਵਿੱਚ ਕੰਧ ਢਾਹ ਦਿੱਤੀ ਜਾਂਦੀ ਹੈ ਤੇ ਕੰਧ ਦੀ ਨੀਂਹ ਰੱਖਦੇ ਵੇਲੇ ਦੋਹਾਂ ਵਿੱਚ ਬੋਲ ਕਬੋਲ ਹੋ ਜਾਂਦਾ ਹੈ। ਨਿੱਕੀ ਜਿਹੀ ਗੱਲ ਉੱਪਰ ਲੜਾਈ ਵੱਧ ਜਾਂਦੀ ਹੈ ਤੇ ਦੋਹਾਂ ਧਿਰਾਂ ਡਾਂਗੋ ਡਾਂਗੀ ਹੋ ਜਾਂਦੇ ਹਨ। ਇਸ ਵਿੱਚ ਕਪੂਰ ਸਿੰਘ ਤੇ ਦਰਬਾਰਾ ਸਿੰਘ ਦੋਹਾਂ ਨੂੰ ਸੱਟਾਂ ਲੱਗਦੀਆਂ ਹਨ। ਗੱਲ ਥਾਣੇ ਵਿੱਚ ਜ਼ਮਾਨਤਾਂ ਉੱਪਰ ਮੁੱਕਦੀ ਹੈ। ਕਪੂਰ ਸਿੰਘ ਤੇ ਦਰਬਾਰਾ ਸਿੰਘ ਆਪੋ ਵਿੱਚ ਬਿਲਕੁਲ ਨਹੀਂ ਬੋਲਦੇ। ਇਸੇ ਦੌਰਾਨ ਕਪੂਰ ਸਿੰਘ ਨੂੰ ਆਪਣੀ ਗਵਾਂਢਣ ਚਾਚੀ ਰਾਮ ਕੌਰ ਤੋਂ ਦਰਬਾਰਾ ਸਿੰਘ ਦੀ ਬਿਮਾਰੀ ਦਾ ਪਤਾ ਲੱਗਦਾ ਹੈ, ਜੋ ਨਮੂਨੀਏ ਦੀ ਚਪੇਟ ਵਿੱਚ ਆ ਜਾਂਦਾ ਹੈ। ਘਰ ਦੀ ਤੰਗੀ ਕਾਰਨ ਉਹ ਦਵਾ ਦਾਰੂ ਤੋਂ ਵੀ ਆਰੀ ਹੈ। ਇਹ ਸੁਣਦੇ ਹੀ ਕਪੂਰ ਸਿੰਘ ਦਰਬਾਰਾ ਸਿੰਘ ਦੇ ਘਰ ਜਾਣ ਦਾ ਫੈਸਲਾ ਕਰਦਾ ਹੈ।
ਦਰਬਾਰਾ ਸਿੰਘ ਘਰ ਦੇ ਵਿਹੜੇ ਵਿੱਚ ਧੁੱਪੇ ਬੈਠਾ ਹੈ। ਉਸ ਨੂੰ ਦੇਖ ਕੇ ਕਪੂਰ ਸਿੰਘ ਦਾ ਦਿਲ ਪੰਗਰ ਜਾਂਦਾ ਹੈ। ਉਹ ਉਸ ਦਾ ਹਾਲ ਪੁੱਛਦਾ ਹੈ। ਹੁਣ ਕਹਾਣੀ ਲੇਖਕ ਦੇ ਆਪਣੇ ਅਸਲ ਸ਼ਬਦਾਂ ਵਿੱਚ।
ਕਮਜ਼ੋਰੀ ਜ਼ਿਆਦੇ ਐ।
ਬੋਲਣ ਲੱਗਦਿਆਂ ਦਰਬਾਰੇ ਦਾ ਸਾਰਾ ਤਿੱਗ ਕੰਬਦਾ ਸੀ।
ਸਭ ਦੂਰ ਹੋ ਜੂ, ਜੁਗਾਠ ਬਚੀ ਰਹੇ, ਬਾਣ ਬਥੇਰਾ।
ਕਪੂਰ ਸਿੰਘ ਨੇ ਹੌਸਲਾ ਦਿੱਤਾ। ਲੋਹਗੜ੍ਹ ਗਰਮ ਕਰਕੇ ਉਹਦੀ ਕੁੜੀ ਹਰਬੰਸੋ ਉਸ ਦੀਆਂ ਵੱਖੀਆਂ ਉੱਤੇ ਸੇਕਣ ਲਈ ਲਿਆਈ।
ਇਲਾਜ ਕੀਹਦਾ ਐ?
ਕਪੂਰ ਸਿੰਘ ਨੇ ਪੁੱਛਿਆ।
ਇਲਾਜ?
ਦਰਬਾਰਾ ਅੱਗੇ ਚੁੱਪ ਕਰ ਗਿਆ। ਇਲਾਜ ਕਿਸੇ ਦਾ ਵੀ ਨਹੀਂ ਸੀ। ਘਰਾਂ ਦੇ ਇਲਾਜ ਕੋਈ ਇਲਾਜ ਹੁੰਦੇ ਹਨ? ਕਪੂਰ ਸਿੰਘ ਤੋਂ ਲੁਕਿਆ ਕੀ ਸੀ? ਇੱਕ ਦੂਜੇ ਦੇ ਘਰ ਦੀ ਹਾਲਤ ਉਹ ਜਾਣਦੇ ਹੀ ਸਨ। ਕਪੂਰ ਸਿੰਘ ਨੇ 10 ਰੁਪਏ ਦਾ ਨੋਟ ਕੱਢ ਕੇ ਦਰਬਾਰੇ ਦੀ ਜੇਬ ਵਿੱਚ ਪਾ ਦਿੱਤਾ।
ਮੈਂ ਜਾ ਕੇ ਮੰਡੀਓਂ ਡਾਕਟਰ ਭੇਜਦਾਂ।
ਦਰਬਾਰੇ ਦੇ ਮਨ ਵਿੱਚ ਹੂਕ ਉੱਠੀ।
ਮੈਂ ਤਾਂ ਤੇਰੇ ਅੱਗੇ ਵੀ ਪੈਸੇ ਦੇਣੇ ਐ ਬਾਈ, ਕੰਧ ਆਲੇ। ਤੂੰ ਹਾਲੇ ਤਕੜਾ ਹੋ, ਦਿੰਦਾ ਰਹੀਂ ਪੈਸੇ। ਪੈਸੇ ਸਾਲਿਆਂ ਨੇ ਨਾਲ ਜਾਣਾ ਐ।
ਦਰਬਾਰੇ ਦੀਆਂ ਅੱਖਾਂ ਸਿਮ ਆਈਆਂ। ਥੋੜ੍ਹੇ ਚਿਰ ਪਿੱਛੋਂ ਭਰੇ ਹੋਏ ਗਲੇ ਨਾਲ ਉਹ ਧੀਮਾ ਜਿਹਾ ਬੋਲਿਆ।
ਮਕਾਨ ਦਾ ਕੰਮ ਚੜ੍ਹ ਗਿਆ ਸਿਰੇ। ਥੋੜ੍ਹਾ ਜਿਹਾ ਟਿੱਪ ਟੱਲਾ ਰਹਿੰਦਾ, ਸੀਮੈਂਟ ਥੁੜ ਗਿਆ। ਤੈਨੂੰ ਤਾਂ ਸਹੁਰਾ ਸਰਪੰਚ ਭਖਾਉਂਦਾ ਰਿਹਾ, ਨਹੀਂ ਮੈਂ ਕਿਹੜਾ ਤੇਰਾ ਦੋਖੀ ਸੀ। ਹੁਣ ਤੂੰ ਇਹਨਾਂ ਗੱਲਾਂ ਨੂੰ ਮਨ ਤੇ ਨਾ ਲਿਆ, ਜੇ ਚਾਰ ਭਾਂਡੇ ਹੋਣਗੇ ਤਾਂ ਖੜਕਣਗੇ। ਹਾੜ ਦਾ ਬੰਸੋ ਦਾ ਵਿਆਹ ਦੇ ਦੇਈਏ।
ਦਰਬਾਰੇ ਦੇ ਲੂੰ ਲੂੰ ਚੋਂ ਅਣਪਤ ਜਾਗ ਰਹੀ ਸੀ।
ਕੋਈ ਡਰ ਨਹੀਂ, ਜਿਹੜਾ ਭਾਰ ਸਿਰੋਂ ਲਹੀ ਜਾਵੇ ਚੰਗਾ। ਤੂੰ ਆਏਂਗਾ? ਜਿੱਕਣ ਤੂੰ ਕਹੇ।
ਦਰਬਾਰੇ ਨੇ ਕੰਬਦੇ ਹੱਥਾਂ ਵਿੱਚ ਕਪੂਰ ਸਿੰਘ ਦਾ ਹੱਥ ਫੜ ਕੇ ਆਖਿਆ।
ਤੇਰੇ ਬਿਨਾਂ ਬਾਈ ਮੈਂ ਕਾਹਦੇ ਜੋਗਾ।
ਉਹਦੇ ਬੁੱਲ੍ਹ ਫੜਕਣ ਲੱਗੇ ਤੇ ਅੱਖਾਂ ਵਿੱਚੋਂ ਪਰਲ ਪਰਲ ਹੰਝੂਆਂ ਦੀਆਂ ਧਾਰਾਂ ਫੁੱਟ ਪਈਆਂ।
ਓ ਤੂੰ ਦਿਲ ਰੱਖ ਵੀਰ, ਮੈਂ ਤੇਤੋਂ ਨਾਬਰ ਤਾਂ ਨਹੀਂ।
ਕਪੂਰ ਸਿੰਘ ਨੇ ਮਸੀਂ ਇਹ ਬੋਲ ਆਖੇ। ਹੰਝੂਆਂ ਦੀਆਂ ਦੋ ਧਾਰਾਂ ਹੁਣ ਉਹਦੇ ਚਿਹਰੇ ਉੱਤੇ ਵੀ ਵਗ ਪਈਆਂ ਸਨ।